ਹੈਲੋ ਜੀ, ਕਿੱਦਾਂ ਸਾਰੇ? ਅੱਜ ਆਪਾਂ ਘਰੇ ਪੀਜ਼ਾ ਬਣਾਉਣਾ ਸਿਖਾਵਾਂਗੇ ਤੁਹਾਨੂੰ। ਘਰੇ ਪੀਜ਼ਾ ਕਿੱਦਾਂ ਬਣਦਾ ਆ, ਆਓ ਉਹਦੀ ਰੈਸਪੀ ਸ਼ੇਅਰ ਕਰਦੇ ਹਾਂ। ਚਲੋ, ਪਹਿਲਾਂ ਆਪਾਂ ਲੈ ਲੈਣਾ ਮੈਦਾ, 2 ਕੱਪ ਮੈਦੇ ਦੇ ਲੈ ਲੈਣੇ ਆ। ਮੈਦਾ ਲੈ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲੈਣਾ ਗਾ ਅਤੇ ਥੋੜ੍ਹਾ ਜਿਹਾ ਪਾ ਲੈਣਾ ਆਪਾਂ ਬੇਕਿੰਗ ਪਾਊਡਰ, ਬੇਕਿੰਗ ਸੋਡਾ ਅਤੇ ਉਹਦੇ ਨਾਲ 2 ਚਮਚ ਪਾ ਲੈਣੇ ਨੇ ਬੇਕਿੰਗ ਪਾਊਡਰ ਦੇ। ਬੇਕਿੰਗ ਸੋਡਾ ਅਤੇ ਬੇਕਿੰਗ ਪਾਊਡਰ ਦੋਨੇ ਅਲੱਗ ਅਲੱਗ ਹੁੰਦੇ ਨੇ। ਬੇਕਿੰਗ ਪਾਊਡਰ ਦਾ ਤਾਂ ਆਪਾਂ ਨੇ ਪਾਉਣੇ ਨੇਗੇ 2 ਚਮਚ, ਬੇਕਿੰਗ ਸੋਡੇ ਦੇ ਪਾਉਣੇ ਨੇ 1 ਚਮਚ। ਠੀਕ ਹੈ ਜੀ। ਉਹਨੂੰ ਇਹ ਆਪਸ 'ਚ ਜਦੋਂ ਮਿਲਣਗੇ, ਫਿਰ ਇਹ ਝੱਗ ਬਣਾਉਣਗੇ, ਫਿਰ ਪੀਜ਼ੇ ਦਾ ਫਲਾਵਟ ਵਧੀਆ ਆਊਗੀ। ਜਦ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਗਾ, ਇਹਨੂੰ ਹੱਥ ਮਾਰ ਕੇ ਹਿਲਾ ਲੈਣਾ ਗਾ। ਹੱਥ ਮਾਰ ਕੇ ਹਿਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਤੇਲ ਐਡ ਕਰ ਦੇਣਾ ਗਾ। ਕੋਈ ਵੀ ਬਟਰ ਪਾ ਲਓ, ਕੋਈ ਵੀ ਓਇਲ ਪਾ ਲਓ। ਓਇਲ ਐਡ ਕਰਕੇ ਇਹਨੂੰ ਮਿਕਸ ਕਰ ਲੈਣਾ ਗਾ। ਮਿਕਸ ਕਰ ਲੈਣਾ, ਇਹਦੇ ਵਿੱਚ ਗੱਠਾਂ ਨਹੀਂ ਬਣਨ ਦੇਣੀਆਂ। ਅਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਦਹੀਂ ਪਾ ਲਾਂਗੇ। ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਆਪਾਂ 1 ਚਮਚ ਦਹੀਂ ਪਾ ਲਿਆ ਇਹਦੇ ਵਿੱਚ। ਦਹੀਂ ਪਾ ਕੇ ਇਹਨੂੰ ਆਪਾਂ ਗੁੰਨ ਲਾਂਗੇ। ਹਿਲਾ ਕੇ ਗੁੰਨ ਕੇ ਨਾ ਇਹਨੂੰ ਆਪਣਾ ਕੀ ਕਹਿੰਦੇ ਨੇ, ਵਧੀਆ ਤਰੀਕੇ ਨਾਲ ਉਹ ਕਰ ਲਾਂਗੇ। ਥੋੜ੍ਹਾ ਜਿਹਾ ਦਹੀਂ ਹੋਰ ਪਾ ਲਾਂਗੇ। ਦਹੀਂ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਜਦੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤਾਂ ਇਹ ਵਧੀਆ ਤਰੀਕੇ ਨਾਲ ਰਲ ਜੂਗਾ। ਰਲਣ ਤੋਂ ਬਾਅਦ ਇਹਦੀ ਜਿਹੜਾ ਉਹ ਬਣੂਗਾ, ਇਹ ਮੈਂ ਉਹ ਆਟਾ, ਆਟੇ ਦੀ ਤਰ੍ਹਾਂ ਇਹਨੇ ਬਣ ਜਾਣਾ ਗਾ। ਆਟੇ ਦੀ ਤਰ੍ਹਾਂ ਜਦੋਂ ਇਹ ਬਣ ਗਿਆ ਤਾਂ ਚੰਗੀ ਤਰ੍ਹਾਂ ਇਹਨੂੰ ਗੁੰਨ ਗੰਨ ਕੇ ਦੇਖੋ ਕਿੰਨਾ ਵਧੀਆ ਬਣ ਉਹ ਆ ਗਿਆ ਗਾ। ਇਹਦੇ ਉੱਤੇ ਜਾਲਾ ਜਿਹਾ ਬਣਨ ਲੱਗ ਗਿਆ, ਦੇਖੋ ਜਾਲੀ ਜਿਹੀ ਬਣ ਗਈ ਨਾ ਇਹਦੇ ਉੱਤੇ, ਜਾਲੀ ਜਿਹੀ। ਉਹ ਆਪਣਾ ਆਪਾਂ ਨੇ ਇਹਦੇ ਵਿੱਚ ਬੇਕਿੰਗ ਪਾਊਡਰ ਅਤੇ ਬੇਕਿੰਗ ਸੋਡਾ ਪਾਇਆ ਗਾ, ਇਹ ਉਹਦੇ ਵਜ੍ਹਾ ਕਰਕੇ ਬਣੀ ਹੈ ਇਹ ਜਾਲੀ। ਇਹਨੂੰ ਹਿਲਾ ਲੈਣਾ ਗਾ, ਪੂਰਾ ਮਿਕਸ ਕਰ ਲੈਣਾ ਗਾ। ਮਿਕਸ ਚੰਗੀ ਤਰ੍ਹਾਂ ਕਰਨਾ ਗਾ ਕਿ ਹਾਂ ਵੀ ਐਵੇਂ ਨਾ ਹੋਵੇ ਤੁਸੀਂ ਮਿਕਸ ਇਹਨੂੰ ਕਰੋ ਨਾ, ਇਹਦੇ ਵਿੱਚ ਗੱਠਾਂ ਰਹਿ ਜਾਣ ਜਾਂ ਕੁਝ ਵੀ ਹੋ ਜਾਵੇ, ਫੇਰ ਕੰਮ ਖਰਾਬ ਆ। ਚੰਗੀ ਤਰ੍ਹਾਂ ਹਿਲਾਉਣਾ ਪੂਰਾ ਰੀਝ ਲਾ ਕੇ ਕਿ ਹਾਂ ਵੀ ਤੁਸੀਂ ਘਰੇ ਜਿਹੜੀ ਆਪਾਂ ਚੀਜ਼ ਬਣਾਉਂਦੇ ਹਾਂ ਵਧੀਆ ਬਣੇ। ਕੋਈ ਇੱਦਾਂ ਦਾ ਉਹ ਨਹੀਂ ਹੈਗਾ ਕਿ ਹਾਂ ਵੀ ਕਿਤੇ ਉਹ ਹੋ ਜਾਵੇ, ਖਰਾਬ ਹੋ ਜਾਵੇ, ਨਾ। ਘਰੇ ਜਿਹੜੀ ਚੀਜ਼ ਆਪਾਂ ਬਣਾਵਾਂਗੇ ਇੱਕ ਨੰਬਰ ਹੋਊਗੀ। ਦੇਖੋ, ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਣਾ ਗਾ। ਮਿਕਸ ਕਰਨ ਤੋਂ ਬਾਅਦ ਆਪਾਂ ਇਹ ਚੰਗੀ ਤਰ੍ਹਾਂ ਹੁਣ ਇਹ ਮਿਕਸ ਹੋ ਗਿਆ। ਦੇਖੋ ਜਾਲੀਆਂ ਕਿਵੇਂ ਉਹ ਜਾਲੀਦਾਰ ਬਣ ਗਿਆ ਆਟਾ ਇਹ। ਹੁਣ ਆਪਾਂ ਇਹਦੇ ਨੂੰ ਥੋੜ੍ਹਾ ਜਿਹਾ ਬਟਰ ਲਾ ਕੇ ਨਾ, ਇਹਦੇ ਹੱਥ ਜਿਹਾ ਮਾਰ ਕੇ ਚੰਗੀ ਤਰ੍ਹਾਂ ਹੁਣ ਇਹਨੂੰ ਉਹ ਕਰਕੇ ਤਿਆਰ ਹੋ ਗਿਆ ਇਹ ਪੂਰਾ। ਇਹਨੂੰ ਆਪਾਂ ਹੁਣ ਲੋਈ ਇਹਦੀ ਬਣਾ ਕੇ ਨਾ ਇਹਦਾ ਬੇਸ ਤਿਆਰ ਕਰਾਂਗੇ ਹੁਣ ਆਪਾਂ।
ਠੀਕ ਆ। ਆਹ ਥੋੜ੍ਹਾ ਜਿਹਾ ਆਟਾ ਲੈ ਕੇ ਨਾ ਇਹਦੇ ਵਿੱਚੋਂ ਆਪਾਂ ਇਹਨੂੰ ਪੇੜਾ ਕਰਕੇ, ਪੇੜੇ ਹੱਥਾਂ 'ਤੇ ਥੋੜ੍ਹਾ ਜਿਹਾ ਓਇਲ ਲਗਾ ਲਿਓ ਕਿ ਹਾਂ ਵੀ ਚਿਪ ਚਿਪ ਨਾ ਕਰੇ। ਅਤੇ ਆਪਣਾ ਕਹਿੰਦੇ ਨੇ ਥੱਲੇ ਥੋੜ੍ਹਾ ਜਿਹਾ ਪਲੇਥਣ ਲਾ ਕੇ ਇਹਨੂੰ ਵੇਲਣਾ ਗਾ ਆਪਾਂ, ਰੋਟੀ ਵਾਂਗੂ ਆਪਾਂ ਇਹਨੂੰ ਵੇਲਾਂਗੇ। ਪਹਿਲਾਂ ਥੋੜ੍ਹਾ ਜਿਹਾ ਹੱਥ ਮਾਰ ਲਾਂਗੇ, ਜਾਂ ਤਾਂ ਹੱਥ ਨਾਲ ਹੀ ਉਹ ਕਰ ਲਓ ਕਿ ਹਾਂ ਵੀ, ਨਹੀਂ ਤਾਂ ਵੇਲਣਾ ਲੈ ਕੇ ਤੁਸੀਂ ਪਲੇਥਣ ਲਾ ਕੇ ਥੋੜ੍ਹਾ ਜਿਹਾ ਵਧੀਆ ਇਹਨੂੰ ਉਹ ਕਰ ਸਕਦੇ ਹੋ। ਵਧੀਆ ਤਰੀਕੇ ਨਾਲ ਤੁਹਾਡਾ ਉਹ ਹੋ ਸਕਦਾ ਗਾ। ਇਹਨੂੰ ਵੇਲ ਲੈਣਾ ਗਾ ਆਪਾਂ ਵੇਲਣੇ ਦੇ ਨਾਲ। ਵੇਲਣ ਤੋਂ ਬਾਅਦ ਦੇਖੋ, ਦੇਖੋ ਕਿੰਨਾ ਵਧੀਆ ਉਹ ਬੇਸ ਤਿਆਰ ਹੋ ਰਿਹਾ ਗਾ। ਜਦੋਂ ਇਹ ਤਿਆਰ ਹੋ ਗਿਆ, ਦੇਖੋ, ਇਹ ਤਿਆਰ ਹੋ ਗਿਆ, ਗੋਲ ਹੋ ਗਿਆ, ਦੇਖੋ ਪੂਰਾ। ਗੋਲ ਹੋਣ ਤੋਂ ਬਾਅਦ ਇਹਦੇ ਨਾ ਸਾਈਡਾਂ 'ਤੇ ਐਂ ਉਂਗਲੀਆਂ ਨਾਲ ਹੌਲੀ ਹੌਲੀ ਹੱਥ ਮਾਰ ਕੇ ਨਾ ਐਵੇਂ ਉਹ ਬਣਾ ਦੇਣੀ ਆ, ਬਾਰਡਰ ਬਣਾ ਦੇਣਾ। ਬਾਰਡਰ ਜਿਹਾ ਬਣਾ ਕੇ ਨਾ ਇਹਨੂੰ ਗੋਲ ਉਂਗਲੀਆਂ ਨਾਲ ਇੱਥੋਂ ਦੀ ਬਾਰਡਰ ਬਣਾ ਕੇ ਹੌਲੀ ਹੌਲੀ ਮਾਰ ਕੇ ਇਹਨੂੰ ਦੇਖੋ ਆਪਾਂ ਕੜਾਹੀ 'ਤੇ ਬਣਾਵਾਂਗੇ ਇਹਨੂੰ। ਇਹਦੇ ਵਿੱਚ ਆਪਾਂ ਨੇ ਕੜਾਹੀ 'ਤੇ ਬਣਾਵਾਂਗੇ, ਆਪਾਂ ਇਹਨੂੰ ਕੜਾਹੀ 'ਤੇ ਧਰਾਂਗੇ। ਇਹਨੂੰ ਚੱਕ ਕੇ ਪੁੱਠੇ ਤਰੀਕੇ ਨਾਲ ਕਰਕੇ ਇਹਨੂੰ ਉਹਦੇ ਉੱਤੇ ਧਰਤਾ ਕੜਾਹੀ ਦੇ ਉੱਤੇ। ਇਹਦੇ ਵਿੱਚ ਆਪਾਂ ਹੁਣ ਮਾਰ ਦਾਂਗੇ ਚਮਚੇ। ਚਮਚੇ ਮਾਰ ਕੇ ਇਹਦੇ ਨਾਲ ਐਦਾਂ ਹੁੰਦਾ ਕਿ ਇਹ ਫੁੱਲਦਾ ਨਹੀਂ ਹੈਗਾ, ਵਧੀਆ ਇਹਦੇ ਉਹ ਵਧੀਆ ਤਰੀਕੇ ਨਾਲ ਪੱਕਦਾ ਹੈਗਾ ਅਤੇ ਇਹ ਰੋਟੀ ਵਾਂਗੂ ਫੁੱਲਦਾ ਨਹੀਂ ਗਾ। ਜੇ ਆਪਾਂ ਚਮਚੇ ਇਹਦੇ ਵਿੱਚ ਮਾਰ ਦਿੰਦੇ ਹਾਂ ਨਾ, ਹੋਲ ਕਰ ਦਿੰਦੇ ਹਾਂ। ਦੇਖੋ, ਪੁੱਠੀ ਕੜਾਹੀ 'ਤੇ ਧਰਿਆ ਆਪਾਂ ਇਹ, ਸਿੱਧੀ ਕੜਾਹੀ 'ਤੇ ਨਹੀਂ ਧਰਿਆ ਹੈਗਾ। ਬੇਸ ਤਿਆਰ ਕਰ ਰਹੇ ਹਾਂ ਆਪਾਂ ਹਲੇ ਇਹਦਾ, ਪੀਜ਼ੇ ਦਾ। ਦੇਖੋ ਕਿੰਨੀ ਵਧੀਆ ਤਰੀਕੇ ਨਾਲ ਬਣ ਗਿਆ, ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਇੱਕ ਥਾਲੀ ਲੈਣੀ ਆ, ਉਹਦੇ ਵਿੱਚ ਤੇ ਬਟਰ ਲਾ ਲੈਣਾ। ਬਟਰ ਲਾ ਲਓ, ਤੇਲ ਲਾ ਲਓ, ਜਿਹੜਾ ਵੀ ਤੁਹਾਨੂੰ ਕੁਛ ਮਿਲਦਾ ਤਾਂ ਲਾ ਲਓ। ਮੈਂ ਕਹੂੰਗਾ ਕਿ ਹਾਂ ਵੀ ਮੱਖਣ ਲਾ ਲਓ ਥੋੜ੍ਹਾ ਜਿਹਾ, ਬਟਰ, ਉਹ ਵਧੀਆ ਰਹਿੰਦਾ ਗਾ, ਨਾਲੇ ਹੈਲਦੀ ਆ, ਨਾਲੇ ਪਿਓਰ ਚੀਜ਼। ਪਿੰਡਾਂ 'ਚ ਆਪਣੇ ਆਪ ਵੈਸੇ ਹੀ ਮਿਲ ਜਾਂਦਾ ਗਾ ਮੱਖਣ ਘਰੇ। ਇਹਨੂੰ ਲਾ ਕੇ ਇਹਦੇ ਉੱਤੇ ਬੇਸ ਰੱਖ ਦੇਣਾ ਆਪਾਂ ਨੇ। ਬੇਸ ਵੀ ਆਪਾਂ ਨੇ ਉਹ ਪਾਸਾ ਰੱਖਣਾ ਗਾ ਜਿਹੜਾ ਪਾਸਾ ਉਹ ਹੋਇਆ ਹੋਇਆ, ਜਲਿਆ ਹੋਇਆ, ਜਿਹੜਾ ਜ਼ਿਆਦਾ ਪੱਕਿਆ ਹੋਇਆ, ਉਹ ਪਾਸਾ ਆਪਾਂ ਨੇ ਉੱਪਰਲੀ ਥਾਂ ਰੱਖਣਾ ਗਾ। ਜਿਹੜਾ ਚਿੱਟਾ ਪਾਸਾ ਗਾ, ਘੱਟ ਪੱਕਿਆ ਹੋਇਆ ਗਾ, ਆਪਾਂ ਨੇ ਉਹ ਪਾਸਾ ਥੱਲੇ ਰੱਖਣਾ ਗਾ। ਇਹ ਆਪਾਂ ਨੇ ਪੂਰਾ ਇੱਕ ਪਾਸਾ ਉਹ ਕਹਿੰਦੇ ਨੇ ਪਕਾਉਣਾ ਗਾ, ਇੱਕ ਪਾਸੇ ਹੀ। ਉਹ ਤੋਂ ਬਾਅਦ ਆਪਾਂ ਨੇ ਇਹਦੇ ਉੱਤੇ ਲਾ ਦੇਣੀ ਆ ਪੀਜ਼ਾ ਸੋਸ। ਇਹ ਪੀਜ਼ਾ ਸੋਸ ਆਪਾਂ ਘਰੇ ਹੀ ਬਣਾਈ ਹੋਈ ਆ, ਤੁਸੀਂ ਬਾਜ਼ਾਰੋਂ ਵੀ ਲਿਆ ਸਕਦੇ ਹੋ, ਬਾਜ਼ਾਰੋਂ ਵੀ ਵਧੀਆ ਮਿਲ ਜਾਂਦੀ ਆ, ਤੁਸੀਂ ਉਹ ਵੀ ਲਾ ਦੇਣਾ।
ਚੀਜ਼।
ਅਤੇ ਨਾਲੇ ਆਹ ਚੀਜ਼ ਹੋ ਗਿਆ, ਇਹ ਚੀਜ਼ ਤੁਸੀਂ ਆਪਣਾ ਬਾਜ਼ਾਰੋਂ ਤੁਹਾਨੂੰ ਬੜੇ ਆਸਾਨੀ ਨਾਲ ਮਿਲ ਜੂਗਾ। ਚੀਜ਼ ਆਪਣੀ ਕੁਆਂਟਿਟੀ ਨਾਲ, ਜਿਵੇਂ ਤੁਹਾਡਾ ਮਨ ਕਰੇ ਘਰੇ ਕਿ ਹਾਂ ਵੀ ਤੁਸੀਂ ਚੀਜ਼ ਕਿੰਨਾ ਕੁ ਪਾਉਣਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਚੀਜ਼ ਪਾ ਦੇਣਾ ਗਾ।
ਚੀਜ਼ ਚੂਜ਼ ਪਾਉਣ ਤੋਂ ਬਾਅਦ ਦੇਖੋ ਵਧੀਆ ਤਰੀਕੇ ਨਾਲ ਭਰਤਾ ਆਪਾਂ ਨੇ। ਉਹਤੋਂ ਬਾਅਦ ਆਪਣੇ ਘਰੇ ਬਹੁਤ ਸਾਰੀਆਂ ਸਬਜ਼ੀਆਂ ਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਤੁਸੀਂ ਕੀ ਖਿਲਾ ਸਕਦੇ ਹੋ, ਯਾਨੀ ਕਿ ਆਪਣੇ ਘਰੇ ਪਿਆਜ਼ ਹੁੰਦਾ, ਟਮਾਟਰ ਹੁੰਦੇ ਨੇ, ਕਹਿੰਦੇ ਨੇ ਬਾਜ਼ਾਰੋਂ ਸ਼ਿਮਲਾ ਮਿਰਚ ਮਿਲ ਜਾਂਦੀ ਹੈ, ਬਥੇਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਤੁਹਾਨੂੰ ਜਿਹੜੀ ਵੀ ਸਬਜ਼ੀ ਪਸੰਦ ਲੱਗੇ, ਉਹਨੂੰ ਆਪਾਂ ਨੇ ਉਹਦੇ ਉੱਤੇ ਲਾ ਤਾ। ਆਪਣੇ ਕੋਲ ਪਿਆਜ਼ ਸੀਗਾ ਅਤੇ ਸ਼ਿਮਲਾ ਮਿਰਚ ਸੀਗੀ ਅਤੇ ਆਪਣੇ ਕੋਲ ਟਮਾਟਰ ਕੱਟਿਆ ਹੋਇਆ ਸੀ, ਆਪਾਂ ਨੇ ਇਹਦੇ ਉੱਤੇ ਚਿਣਤਾ। ਪਰ ਬਾਰਡਰ ਦੇ ਜਿਹੜਾ ਬਾਰਡਰ ਆ ਸਾਈਡ 'ਤੇ ਆਪਾਂ ਉਂਗਲੀਆਂ ਨਾਲ ਬਾਰਡਰ ਬਣਾਇਆ ਸੀ, ਉਹਦੇ ਵਿਚਾਲੇ ਚਿਣਿਆ, ਉਹਦੇ ਆਲੇ ਦੁਆਲੇ ਨਹੀਂ ਚਿਣਨਾ ਹੈਗਾ, ਇਹ ਧਿਆਨ ਰੱਖਿਓ। ਦੇਖੋ ਕਿੰਨਾ ਸੋਹਣਾ ਬਣ ਗਿਆ। ਉੱਤੋਂ ਦੀ ਆਪਾਂ ਥੋੜ੍ਹਾ ਜਿਹਾ ਚੀਜ਼ ਹੋਰ ਪਾਤਾ। ਠੀਕ ਹੈ ਜੀ, ਦੇਖੋ ਕਿੰਨੇ ਵਧੀਆ ਤਰੀਕੇ ਨਾਲ ਇਹਦੀ ਤਿਆਰੀ ਹੋ ਗਈ ਆ। ਇਹ ਇੰਨਾ ਵਧੀਆ, ਇੰਨਾ ਟੇਸਟੀ ਬਣੂਗਾ ਨਾ, ਜਦ ਬਣ ਕੇ ਤਿਆਰ ਹੋਊਗਾ, ਤੁਹਾਡੇ ਬੱਚੇ ਵੀ ਖਾਣਗੇ, ਤੁਸੀਂ ਵੀ ਖਾਓਗੇ ਅਤੇ ਤੁਹਾਨੂੰ ਕੋਈ ਐਵੇਂ ਨਹੀਂ ਹੈਗਾ ਕਿ ਹਾਂ ਵੀ ਕੋਈ ਕੀਟਾਣੂ ਲੱਗ ਗਏ, ਹੱਥ ਗੰਦੇ ਲਾ ਤੇ ਕਿਸੇ ਨੇ, ਆਹ ਲਾ ਤਾ। ਤੁਸੀਂ ਆਪਣੀ ਚੀਜ਼ ਘਰੇ ਬਣਾ ਰਹੇ ਹੋ। ਠੀਕ ਹੈ ਜੀ, ਇਹ ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਚਿੱਲੀ ਫਲੈਕਸ ਪਾ ਦਾਂਗੇ। ਠੀਕ ਹੈ ਜੀ, ਇਹਦੇ ਨਾਲ ਟੇਸਟ ਹੋਰ ਜ਼ਿਆਦਾ ਇਹਦਾ ਨਿਖਾਰ ਆਊਗਾ, ਟੇਸਟ ਵਧੀਆ ਆਊਗਾ। ਸਾਈਡ 'ਤੇ ਆਪਾਂ ਜਿਹੜੀ ਬਾਰਡਰ ਬਣਾਇਆ ਸੀ, ਉਹਦੇ ਉੱਤੇ ਹਲਕਾ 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 ਬਟਰ ਲਾ ਦਾਂਗੇ ਆਪਾਂ। ਬਟਰ ਨਾਲ ਇਹਦੇ ਉਹ ਲਾ ਕੇ ਨਾ, ਇਹਨੂੰ ਆਪਾਂ ਹੁਣ ਕੀ ਕਰਨਾ ਗਾ, ਕੜਾਹੀ ਲੈ ਲੈਣੀ ਆ। ਕੜਾਹੀ ਦੇ ਵਿੱਚ ਨਾ ਇੱਕ ਰਿੰਗ ਧਰ ਲੈਣਾ ਗਾ, ਉਹਦੇ ਉੱਤੇ ਧਰ ਦੇਣੇ ਆ। ਇਹ ਰਿੰਗ ਆਪਾਂ ਤਾਂ ਧਰਿਆ ਕਿਉਂਕਿ ਜਦ ਆਪਾਂ ਪੀਜ਼ਾ ਰੱਖਾਂਗੇ, ਉਹ ਨਹੀਂ ਹੋਣਾ ਇਹਦੇ। ਦੇਖੋ, ਪੀਜ਼ਾ ਪਲੇਟ ਦੇ ਨਾਲ ਹੀ ਆਪਾਂ ਰਿੰਗ ਦੇ ਉੱਤੇ ਧਰਤਾ, ਥੱਲੇ ਜੇ ਰੱਖਾਂਗੇ ਚਿਪਕ ਜੂ। ਇਹਨੂੰ 15-20 ਮਿੰਟ ਲਈ ਆਪਾਂ ਛੱਡ ਦੇਣਾ ਗਾ, ਢੱਕ ਦੇਣਾ ਗਾ 15-20 ਮਿੰਟ ਲਈ, ਇਹਨੂੰ ਪਕਾਉਣ 'ਤੇ ਢੱਕ ਦੇਣਾ ਗਾ। ਹੁਣ 15 ਮਿੰਟ ਬਾਅਦ ਇਹ ਪੱਕ ਗਿਆ, ਦੇਖੋ ਤਿਆਰ ਹੋ ਗਿਆ ਪੂਰਾ, ਕਿੰਨਾ ਸੋਹਣਾ ਲੱਗਦਾ ਗਾ। ਖਾਣ 'ਚ ਵੀ ਤੁਹਾਨੂੰ ਵਧੀਆ ਲੱਗੂਗਾ, ਖਾਣ 'ਚ ਵੀ ਤੁਹਾਨੂੰ ਵਧੀਆ ਲੱਗੂਗਾ ਅਤੇ ਤੁਸੀਂ ਦੇਖੋਗੇ ਕਿ ਹਾਂ ਵੀ ਚੀਜ਼ ਵਧੀਆ ਬਣੀ ਆ, ਘਰੇ ਆਪਣੇ ਬੱਚਿਆਂ ਵਾਸਤੇ ਔਰਗੈਨਿਕ ਚੀਜ਼ ਬਣੀ ਹੈ, ਕਿ ਹਾਂ ਵੀ ਵਧੀਆ ਤਰੀਕੇ ਨਾਲ ਬਣਾਈ ਆ। ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ ਐਵੇਂ। ਠੀਕ ਹੈ ਜੀ, ਪੀਸ ਕੱਟ ਕੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਤਿਆਰ ਹੋ ਗਿਆ। ਤੁਸੀਂ ਵੀ ਖਾਓ, ਨਾਲੇ ਆਪਣੇ ਜਵਾਕਾਂ ਨੂੰ ਵੀ ਖਿਲਾਓ। ਵੀਡੀਓ ਵਧੀਆ ਲੱਗੀ ਹੋਵੇ ਕਮੈਂਟ ਕਰਿਓ, ਦੱਸਿਓ ਕਮੈਂਟਾਂ 'ਚ ਵੀਡੀਓ ਕਿਵੇਂ ਲੱਗੀ।